ਘਟਨਾ ਤੋਂ ਹੁਣ ਪੁੱਛੋ, ਕੀ ਘਟਨਾ ਹੋਈ ਹੈ ਤੁਹਾਡੇ ਨਾਲ?
ਸਰ, ਮੇਰਾ ਨਾਮ ਇੱਕ ਸਰਵਿਸਮੈਨ ਆ, ਰਣਵੀਰ ਸਿੰਘ।
ਕੀ ਘਟਨਾ ਹੋਈ ਹੈ ਤੁਹਾਡੇ ਨਾਲ?
ਘਟਨਾ ਸਰ, ਇਹ ਚਿੱਟੇ ਵਾਲੇ ਬੰਦੇ ਆ ਸਰ, ਇਹ ਚਿੱਟਾ ਪਿੰਡ ਵਿੱਚ ਵੇਚਦੇ ਆ। ਇਹਨਾਂ ਨੇ ਸਰ 2023 ਦੇ ਵਿੱਚ ਮੈਂ ਪੈਨਸ਼ਨ ਆਇਆ ਸੀਗਾ ਤੇ 31 ਜੁਲਾਈ ਨੂੰ ਉਦੋਂ ਸਾਡੇ ਪਿੰਡ ਚਿੱਟਾ ਜ਼ੋਰਾਂ ਤੇ ਸੀਗਾ।
ਅੱਛਾ।
ਉਦੋਂ ਸਾਡੇ 40 ਕੁ ਬੰਦਿਆਂ ਦੀ ਕਮੇਟੀ ਬਣੀ ਸਰ, ਅਸੀਂ ਚਿੱਟਾ ਬਿਲਕੁਲ ਬੰਦ ਕਰਤਾ।
ਠੀਕ ਹੈ।
ਜਿਹੜੇ ਬੰਦੇ ਨੇ ਸੱਟ ਮਾਰੀ ਹੈ, ਇਹਦੇ ਉੱਪਰ ਤੱਕ ਲਿੰਕ ਹੈ ਸਰ। ਇਹ ਚਿੱਟਾ ਸਰੇਆਮ ਵੇਚਦਾ ਸਰ, ਸਾਡੇ ਸਾਰੇ ਪਿੰਡ ਦੇ ਮੁੰਡੇ ਇਹਨੇ ਖਰਾਬ ਕਰ ਛੱਡੇ ਆ।
ਠੀਕ ਹੈ।
ਤੇ ਉਹ ਰੰਜਿਸ਼ ਰੱਖਦਾ ਹੋਇਆ ਇਹ ਮੈਨੂੰ 2024 ਦੇ ਵਿੱਚ ਮੈਂ ਬੱਸ ਤੇ ਆ ਰਿਹਾ ਸੀ ਮੌੜਾਂ ਤੋਂ ਉਤਰ ਕੇ, ਮੈਨੂੰ ਇਕੱਲੇ ਨੂੰ ਚੁੰਬੜਿਆ ਸਰ ਇਹ।
ਠੀਕ ਹੈ। ਠੀਕ ਹੈ ਜੀ।
ਤੇ ਉਦੋਂ ਮੈਂ ਇਕੱਲੇ ਇਹਨੂੰ ਦੱਬ ਦੁੱਬ ਲਿਆ। ਤੇ ਉਦੋਂ ਬਾਅਦ ਸਰ ਇਹਨੇ ਰੰਜਿਸ਼ ਰੱਖੀ। ਕੱਲ੍ਹ ਸਰ ਮੈਂ ਖੇਤੋਂ ਆ ਰਿਹਾ ਸੀਗਾ।
ਠੀਕ ਹੈ ਜੀ।
ਤੇ ਸ਼ਾਮ ਨੂੰ 7:15 ਵਜੇ ਦਾ ਟਾਈਮ ਸੀਗਾ। ਤੇ ਇਹ ਤਿੰਨ ਜਾਣੇ ਸੀਗੇ ਸਰ ਇਹ। ਤੇ ਪਹਿਲਾਂ ਇਹ ਦਿਨੇ ਦਾਰੂ ਦੇ ਡੱਕੇ ਸੀਗੇ, ਪਿਸਟਲ ਪੁਸਟਲ ਦਿਖਾਉਂਦੇ ਫਿਰਦੇ ਸੀਗੇ। ਤੇ ਇਹਨਾਂ ਨੇ ਗੱਡੀ ਸਰ ਮੇਰੀ ਮੋਟਰਸਾਈਕਲ ਘੇਰ ਲਿਆ।
ਠੀਕ ਹੈ ਜੀ।
ਮੋਟਰਸਾਈਕਲ ਟੱਕਰ ਮਾਰੀ ਤਾਂ ਮੈਂ ਜੀ ਉੱਥੋਂ ਉੱਠ ਕੇ ਨਿਕਲ ਗਿਆ, ਉੱਥੋਂ ਭੱਜਿਆ ਤੇ ਮੇਰੇ ਮਗਰ ਭੱਜ ਲਏ ਜੀ। ਇਹਨਾਂ ਕੋਲ ਸੀਗੇ ਸਰ ਰਾਡ ਸੀਗੇ।
ਅੱਛਾ।
ਮੈਥੋਂ ਘਰੇ ਨਹੀਂ ਵੜਿਆ ਗਿਆ ਜੀ, ਮੈਂ ਇੰਨਾ ਤੇਜ਼ ਸੀਗਾ।
ਅੱਛਾ।
ਤੇ ਉੱਥੇ ਜੀ ਇਹਨਾਂ ਨੇ ਮੈਨੂੰ ਸਿੱਟ ਲਿਆ ਜੀ, ਇੱਕ ਕੋਲੇ ਕੁਹਾੜੀ ਸੀ, ਇੱਕ ਕੋਲੇ ਰਾਡ ਸੀ, ਇੱਕ ਕੋਲੇ
ਅੱਛਾ।
ਡੰਡਾ ਸੀਗਾ ਜੀ।
ਨਹੀਂ, ਇਹ ਚਿੱਟੇ ਕਾਰਨ ਹੀ ਹੋਇਆ ਸਭ
ਚਿੱਟੇ ਕਾਰਨ ਸਾਹਿਬ, ਹੋਰ ਮੇਰੀ ਕੋਈ ਕਿਸੇ ਨਾਲ ਰੰਜਿਸ਼ ਨਹੀਂ।
ਅੱਛਾ।
ਮੈਂ ਕਮੇਟੀ ਦੇ ਵਿੱਚ ਰਿਹਾ, ਬਸ ਇਹੀ ਹੈ।
ਅੱਛਾ, ਕਿਹੜੀ ਕਮੇਟੀ ਚ ਰਹੇ ਹੋ?
ਨਸ਼ਾ ਦਾ।
ਨਸ਼ਾ ਰੋਕੂ।
ਨਸ਼ਾ ਰੋਕੂ ਕਮੇਟੀ ਦੇ ਵਿੱਚ ਰਿਹਾ ਸਰ।
ਅੱਛਾ।
ਆਹ ਕੁਛ ਮਿਲਿਆ ਮੈਨੂੰ ਸਰ।
ਤੁਸੀਂ ਵੀ ਇਹਨਾਂ ਦੇ ਕਿਸੇ ਬੰਦੇ ਦੀ ਕੁੱਟਮਾਰ
ਆਹ ਮੇਰੇ ਇੱਧਰ ਮੇਰੀ ਪੂਰੀ ਲੱਤ ਕੁੱਟੀ ਹੈ ਸਰ, ਘੱਟੋ ਘੱਟ 10 ਮਿੰਟ
ਪਹਿਲਾਂ ਤੁਹਾਡੀ ਵੀ ਕੋਈ ਲੜਾਈ ਹੋਈ ਹੈ ਇਹਨਾਂ ਨਾਲ?
ਤੁਸੀਂ ਵੀ ਕੁੱਟਿਆ ਕੱਟਿਆ ਉਹਨਾਂ ਨੂੰ ਪਹਿਲਾਂ ਕਦੇ?
ਹੈਂ?
ਪਹਿਲਾਂ ਤੁਹਾਡੇ ਕੋਈ ਲੜਾਈ ਹੋਈ ਹੋਵੇ, ਝਗੜਾ ਹੋਇਆ ਹੋਵੇ ਇਹਨਾਂ ਨਾਲ ਕੋਈ?
ਪਹਿਲਾਂ ਤਾਂ ਮੈਨੂੰ ਚੁੰਬੜਿਆ ਸੀਗਾ ਜੀ ਇਹ ਇਕੱਲੇ ਨੂੰ।
ਅੱਛਾ, ਅੱਛਾ।
ਇਹੀ ਬੰਦਾ।
ਠੀਕ ਹੈ।
ਇਹ ਦੋ ਸੀਗੇ, ਇੱਕ ਭੱਜ ਗਿਆ ਸੀਗਾ, ਇੱਕ ਮੈਂ ਇਹਨੂੰ ਵਾਹਵਾ ਮੇਰੇ ਹੋ ਗਿਆ ਸੀ ਜੀ।
ਕੀ ਨਾਂ ਕੀ ਇਹਨਾਂ ਦੇ?
ਇਹਦਾ ਕੁਲਦੀਪ ਸਿੰਘ, ਸਨ ਆਫ ਰੇਸ਼ਮ ਸਿੰਘ।
ਅੱਛਾ।
ਉਰਫ ਕਾਲਾ ਕਹਿੰਦੇ ਜੀ ਇਹਨੂੰ।
ਠੀਕ ਹੈ।
ਇਹ ਬਹੁਤ ਵੱਡਾ ਇਹਦੇ ਅਪਰਾਧੀ ਹੈ ਜੀ, ਬਹੁਤ ਵੱਡਾ ਇਹ।
ਅੱਛਾ।
ਅਪਰਾਧਾਂ ਦੇ ਵਿੱਚ ਵੱਡੇ ਵੱਡੇ ਨਾਂ ਆਉਂਦੇ ਇਹਦੇ।
ਨਹੀਂ, ਤੁਸੀਂ ਪੁਲਿਸ ਨੂੰ ਨਹੀਂ ਕਦੇ ਕੰਪਲੇਂਟ ਕੀਤੀ ਵੀ ਆ?
ਕੰਪਲੇਂਟ ਕੀਤੀ ਹੈ ਸਾਹਿਬ ਜੀ, ਇਹਦੇ ਉੱਤੇ ਕੇਸ ਵੀ ਬਹੁਤ ਹੈਗੇ।
ਅੱਛਾ, ਤੇ ਚਿੱਟਾ ਕਿੰਨਾ ਹੈਗਾ ਤੁਹਾਡੇ ਪਿੰਡ 'ਚ?
ਚਿੱਟਾ ਸਾਹਿਬ ਹੈਗਾ ਇਸੇ ਬੰਦੇ ਦਾ ਵਿਕਦਾ ਜੀ।
ਅੱਛਾ, ਕਿੰਨੇ ਕੁ ਨੌਜਵਾਨ ਜਿਹੜੇ ਨਸ਼ੇ ਦੇ ਕਾਰਨ ਉੱਥੇ ਜਿਹੜੇ ਆਪਾਂ ਕਹਿ ਦਈਏ ਪ੍ਰਭਾਵਿਤ ਹੋਏ ਹੋਏ ਆ?
ਚਾਰ ਪੰਜ ਨੌਜਵਾਨ ਤਾਂ ਸਾਡੇ ਮਰ ਗਏ ਜੀ ਪਹਿਲਾਂ।
ਅੱਛਾ।
ਤੇ ਹੁਣ ਵੀ ਹੈਗਾ ਸਰ 15-16 ਨੌਜਵਾਨ।
ਨਹੀਂ, ਸਾਰੇ ਪਿੰਡਾਂ 'ਚ ਐਮਐਲਏ ਗਏ ਆ, ਸਹੁੰ ਚੁਕਾ ਕੇ ਆਏ ਆ। ਤੁਹਾਡੇ ਪਿੰਡ 'ਚ ਐਮਐਲਏ ਆਏ ਸੀ, ਤੁਸੀਂ ਕਿਹਾ ਉਦੋਂ ਵੀ ਇਹ ਨਸ਼ਾ ਵੇਚਦਾ, ਚਿੱਟਾ ਵੇਚਦਾ ਜੀ, ਹੱਲ ਕਰੋ ਕੋਈ?
ਸਾਡਾ ਜੀ ਇਹ ਲਖਵਿੰਦਰ ਆਈ ਜਵਾਨ, ਇਹ ਚੈਨਲਾਂ ਤੇ ਆਉਂਦਾ ਰਿਹਾ ਸਭ।
ਠੀਕ ਹੈ ਜੀ।
ਇਹਨੇ ਦੱਸਿਆ ਜੀ ਸਰੇਆਮ ਇਹ ਗੱਲਾਂ।
ਅੱਛਾ।
ਪਰ ਸਰਕਾਰ ਨੇ ਕੁਛ ਨਹੀਂ ਕੀਤਾ।
ਨਹੀਂ, ਹੁਣ ਤੁਹਾਡੇ ਕੋਲ ਜਿਵੇਂ ਯੁੱਧ ਨਸ਼ਾ ਵਿਰੁੱਧ ਚੱਲਿਆ ਸੀਗਾ, ਪਿੰਡ 'ਚ ਆਏ ਹੋਣਗੇ ਵਿਧਾਇਕ ਸਾਹਿਬ, ਸਹੁੰ ਪਵਾ ਕੇ ਗਏ ਆ?
ਨਹੀਂ।
ਨਹੀਂ, ਸਾਡੇ ਨਹੀਂ ਆਏ ਜੀ।
ਠੀਕ ਹੈ, ਠੀਕ ਹੈ।
ਸਾਡੇ ਨਹੀਂ ਆਏ ਸਰ।
Okay, okay. Lakhwinder ਆਈ ਮਾੜਾ ਜੀ।